ਕੋਈ ਨਾ ਕੋਈ ਜਲਦੀ ਆਣ ਦੇ ਵਿੱਚ ਸਾਡੇ ਕਿੰਨੇ ਪਹੁੰਚੇ ਕਿੰਨੇ ਬਣਿਆ ਤੈਨੂੰ ਕਿੰਨਾ ਬਣਿਆ ਬਣਿਆ ਤਾਂ ਮੈਂ ਬਣਿਆ ਨਾ ਦੱਸ ਮੈਂ ਬਣਿਆ ਆਸੀ ਬਣਿਆ ਤੁਸੀਂ ਖੇਚ ਫੋੜ ਹੋਰ ਕਿੰਨੇ ਬਣਿਆ ਮੈਂ ਬਣਿਆ ਆਸੀ ਬਣਿਆ ਆਸੀ ਬਣਿਆ ਆਹ ਜੇ ਤਲੀ ਆਏ ਮੁੰਡਾ ਨਹੀਂ ਆ ਪੂਰੀ ਨਹੀਂ ਆਂਦੇ ਸਾਰੇ ਵਿੱਚ ਬੰਨਾ ਦਾ ਖੜ ਜਾਓ ਕਰ ਕਰ ਦੇ ਵੀਰੋ ਦੋ ਦੱਤ ਬਾਅਦ ਬਾਅਦ ਵੀ ਤੇ ਬੋਲ ਕਰਦੇ ਆਂ ਫਾਸੀ ਦੇ ਦੀ ਮੈਨੂੰ ਠੀਕ ਹੈ ਬੋਲ ਨਾ ਬੋਲ ਨਾ ਬੋਲਾਂਗੇ ਅਸੀਂ ਬੋਲਦੇ ਅਸੀਂ ਬੋਲਾਂਗੇ ਵੰਦਨੋ ਸਟਕੇ ਦਿੰਨਾਂਗੇ ਪਿੰਡ ਦੇਓ ਜੰਸੂਆ ਪਿੰਡ ਦੇ ਇੱਕ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਵੀਡੀਓ ਆ ਉਹ ਜਿਸ ਬੰਨਾਂ ਕੀ ਕੁੱਟ ਰਹੇ ਬੰਨੋ ਕੁੱਟ ਰਹੇ ਆ ਹਾਂਜੀ ਮੈਨੂੰ ਕੁੱਟ ਰਹੇ ਜੀ ਦੇਖੋ ਨਾ ਮੈਨੂੰ ਮੁੰਡੇ ਦਾ ਪਤਾ ਸੀ ਨਾ ਕੁੜੀ ਦਾ ਪਤਾ ਸੀ ਨਾ ਮੈਨੂੰ ਉਹਨਾਂ ਦੀ ਗੱਲਬਾਤ ਦਾ ਕੋਈ ਪਤਾ ਸੀ ਮੈਂ ਤਾਂ ਵੈਸੇ ਹੀ ਪਤਾ ਲੈਣ ਆਈ ਸੀ ਵਿਜਵਾਕਾਂ ਦਾ ਮੇਰੇ ਬਹੂ ਵੀ ਮੁੰਡਾ ਵੀ ਨਾਲ ਆਏ ਸੀ ਛੋਟੇ ਤੇ ਮੈਂ ਉਹਨਾਂ ਦਾ ਪਤਾ ਲੈਣਾ ਸੀ ਭਤੀਜੇ ਦਾ ਵੀ ਉਨ ਸੁੱਟਾ ਸੁੱਟਾ ਲੱਗਿਆ ਨੇ ਨਾ ਮੈਂ ਉਹਦਾ ਪਤਾ ਲੈਣਾ ਸੀ ਫਿਰ ਇਹ ਨਹੀਂ ਪਤਾ ਮੈਂ ਚੋਕੇ ਚ ਜਾ ਰਹੀ ਸੀ ਉਹਦੇ ਕੁੜੀ ਦੇ ਸਹੁਰੇ ਨੇ ਮੇਰੇ ਬਾਲਾਂ ਤੋਂ ਫੜ ਕੇ ਫਿਰ ਉਹਦੀ ਮਾਂ ਵੀ ਸਾਰੇ ਮੁੰਡੇ ਵੀ ਸਾਰਿਆਂ ਨੇ ਮੈਨੂੰ ਬੰਨ ਤਰ ਰੱਸੇ ਨਾਲ ਫਿਰ ਮੇਰੇ ਕੱਪੜੇ-ਕੁਪੜੇ ਵੀ ਫੜਨੇ ਤੇਰੇ ਗੱਲੇ ਤੋਂ ਮੇਰਾ ਸਾਰਾ ਸੂਟ ਵੀ ਫੜਿਆ ਆਇਆ ਹੈ ਤੇ ਬਾਕੀ ਪੁਲਸ ਆਈ ਸੀ ਪਿੰਡ ਸਾਰਾ ਇਕੱਠਾ ਸੀ 5-600 ਬੰਦਾ ਸੀ ਤੇ ਕਿਸੇ ਨੇ ਨਹੀਂ ਮੈਨੂੰ ਛਡਾਇਆ ਫਿਰ ਪੁਲਸ ਵਾਲੇ ਆਏ ਦੋ ਮੁਕਲ ਫਿਰ ਉਹਨਾਂ ਨੂੰ ਉਸ ਵਿੱਚ ਕਿਹਾ ਵੀ ਛੱਡ ਛੱਡ ਦਿਓ ਉਹ ਕਹਿੰਦੇ ਨਹੀਂ ਅਸੀਂ ਨਹੀਂ ਛੱਡਣਾ ਵੀ ਇਹਦੀ ਬੇਇੱਜ਼ਤੀ ਕਰਨੀ ਅਸੀਂ ਵੀ ਕੱਪੜੇ ਉਤਾਰ ਕੇ ਨੂੰ ਸਾਰੇ ਪਿੰਡੇ ਚ ਘੁਮਾਣਾ ਉਹ ਕੀ ਕਹਿੰਦੇ ਸੀ ਉਹ ਕਹਿੰਦੇ ਵੀ ਤੈਨੂੰ ਆਪਣੇ ਮੁੰਡੇ ਦਾ ਪਤਾ ਹੈ ਵੀ ਤੁਹਾਡਾ ਮੁੰਡਾ ਕਿੱਥੇ ਹੈ ਮੁੰਡੇ ਨੇ ਤੁਹਾਡੇ ਨਾਲ ਕੀ ਕੀਤਾ ਸੀ ਮੇਰੇ ਮੁੰਡੇ ਦਾ ਪਤਾ ਨਹੀਂ ਮੈਨੂੰ ਅਜੇ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੁਣ ਤੱਕ ਮੇਰੇ ਕੋਲ ਨਾ ਮੁੰਡੇ ਦਾ ਫੋਨ ਆਇਆ ਨਾ ਮੁੰਡੇ ਦਾ ਨੰਬਰ ਮੈਂ ਉਹਨਾਂ ਨੂੰ ਦਿੱਤਾ ਸੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਕਾਰਵਾਈ ਹੁੰਦੀ ਮੈਂ ਤੁਹਾਡੇ ਨਾਲ ਚੱਲਦੀ ਆ ਤੁਹਾਡੇ ਨਾਲ ਹੀ ਲੱਭਣ ਜਾਂਦੀ ਆ ਜਿੱਥੇ ਵੀ ਜਾਓਗੇ ਤੁਸੀਂ ਤੁਹਾਡੇ ਨਾਲ ਆ ਮੈਂ ਫਿਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ ਉੱਥੇ ਮੈਨੂੰ ਬੰਨ ਕੇ ਖੜਾਤਾ ਸਾਰੇ ਬੰਦੇ ਪਿੰਡ ਦੇ ਇਕੱਠੇ ਸੀ ਕਿਸੇ ਨੇ ਨਹੀਂ ਛਡਾਇਆ ਦੋ ਪੁਲਸ ਵਾਲਿਆ ਫਿਰ ਉਹਨਾਂ ਪੁਲਸ ਵਾਲਿਆਂ ਦੇ ਕਹਿਣੇ ਤੇ ਵੀ ਉਹਨਾਂ ਨੇ ਨਹੀਂ ਛੱਡਿਆ ਫਿਰ ਬਾਅਦ ਵਿੱਚ ਗੱਡੀ ਲੇਡੀਜ਼ ਪੁਲਿਸ ਦੀ ਆਈ ਫਿਰ ਉਹਨਾਂ ਨੇ ਮੈਨੂੰ ਛਡਾਇਆ ਜਲਦੀ ਜਲਦੀ ਕਾਰਜ ਬਿਠਾਇਆ ਫਿਰ ਚੌਂਕੀ ਲੈ ਗਏ ਫਿਰ ਚੌਂਕੀ ਦੇ ਵਿੱਚ ਆ ਕੇ ਉਹਨਾਂ ਨੇ ਫਿਰ ਹਮਲਾ ਕਰਤਾ ਚੌਂਕੀ ਦੇ ਵਿੱਚ ਚੌਂਕੀ 'ਚ ਲਾਠੀ ਚਾਰ ਚੱਲੀ ਆ ਕਿ ਉਹਨਾਂ ਤੇ ਬਹੁਤ ਜ਼ਿਆਦਾ ਹਮਲਾ ਹੋਇਆ ਪੁਲ ਉਹ ਤਾਂ ਕਹਿੰਦੇ ਨੇ ਵੀ ਤੁਸੀਂ ਮੁੰਡਾ ਪੈਸ ਕਰੋ ਵੀ ਮੁੰਡਾ ਹੁਣ ਮੈਨੂੰ ਪਤਾ ਹੀ ਨਹੀਂ ਜਦ ਕਿਤਾ ਤਾਂ ਉਹਨਾਂ ਦੀ ਕੁੜੀ ਉਹ ਬਾਹਰ ਜਾ ਲੈ ਗਿਆ ਕੀ ਕਹਿੰਦੇ ਹਾਂ ਉਹਨਾਂ ਦੀ ਨੋ ਭਜਾ ਕੇ ਲੈ ਗਿਆ ਮੁੰਡਾ ਉਹ ਵਿਆਹੀ ਹੋਈ ਸੀ ਉਹ ਵਿਆਹੀ ਸੀ ਦੋ ਬੱਚਿਆਂ ਦੀ ਮਾਂ ਐ ਆਪਣਾ ਮੁੰਡਾ ਕੁਮਾਰਾ ਮੇਰਾ ਮੁੰਡਾ ਕੁਮਾਰਾ 18 ਸਾਲਾ ਚਾਹੇ ਹੁਣ ਲੱਗਿਆ ਤੇ ਕੀ ਕੰਮ ਕਰਦਾ ਹੋ ਮੁੰਡਾ ਮੇਰਾ ਇੱਧਰ ਕੰਡੇ ਤੇ ਲੱਗਿਆ ਸੀ ਤੇ ਤੁਸੀਂ ਇੱਥੇ ਰਾਜਪੁਰੇ ਨਹੀਂ ਰਹਿੰਦੇ ਨਹੀਂ ਮੈਂ ਰਾਜਪੁਰੇ ਨੂੰ ਲੁਧਿਆਣਾ ਰਹਿ ਰਹੀਆਂ ਸਭ ਸਾਰੀ ਦੁਨੀਆਂ ਨੂੰ ਪਤਾ ਹੈ ਵੀ ਮੈਂ ਲੁਧਿਆਣਾ ਹੀ ਰਹਿਣੀ ਆ ਅੱਛਾ ਹੋਰ ਇੱਥੇ ਫਿਰ ਕੌਣ ਰਹਿ ਰਿਹਾ ਪਰਵਾਇਸ਼ ਇੱਥੇ ਮੇਰੇ ਬੱਚੇ ਰਹਿ ਰਹੇ ਨੇ ਅੱਛਾ ਹਾਂ ਫਿਰ ਜਦੋਂ ਤੁਸੀਂ ਇੱਥੇ ਪਹੁੰਚੇ ਉਹਨਾਂ ਨੇ ਕੀ ਕੀਤਾ ਮੇਰੇ ਨਾਲ ਉਹਨਾਂ ਨੇ ਮੈਨੂੰ ਫਾੜ ਕੇ ਬੰਨ ਲਿਆ ਕੱਪੜੇ-ਕੋਪੜੇ ਮੇਰੇ ਫਾੜਨੇ ਬਹੁਤ ਜ਼ਿਆਦਾ ਕੁੱਟਮਾਰ ਵੀ ਬਹੁਤ ਜ਼ਿਆਦਾ ਕਰੀ ਹੈ ਦੇਖੋ ਮੇਰੇ ਸਾਰੇ ਨਿਸ਼ਾਨ ਨੇ ਹੱਥਾਂ ਦੇ ਸਾਰੇ ਸੇਨਾ ਮੈਨੂੰ ਬੰਨਤਾ ਸਾਰੇ ਪਿੰਡ ਦੇ ਗਵਾਹ ਹੈ ਅ ਜੋ ਵੀ ਹੈ ਵੀ ਮੇਰੇ ਨਾਲ ਇਦਾਂ ਦੀ ਕਿਮਿਆ ਬਣੀ ਹੈ ਵੀ ਮੈਨੂੰ ਤਾਂ ਵੀ ਪਤਾ ਹੀ ਨਹੀਂ ਸੀ ਵੀ ਮੇਰੇ ਮੁੰਡੇ ਨੇ ਕੀ ਕੀਤਾ ਜਾਂ ਨਹੀਂ ਕੀਤਾ ਉਹਨੋਂ ਆਪੀ ਜ਼ਿੰਮੇਵਾਰ ਨੇ ਮੁੰਡਾ ਆਪਣੇ ਆਪ ਲੱਭਣ ਨਾਲ ਲੱਭਣ ਮੇਰਾ ਕੋਈ ਹੋਰ ਨਹੀਂ ਜੇ ਮੁੰਡੇ ਨੇ ਕੀਤਾ ਫੇਰੀ ਵੀ ਸਰੇਆ ਬੰਨ ਕੇ ਜਿਵੇਂ ਉਹਨਾਂ ਨੇ ਕੰਮ ਕੀਤਾ ਤੁਹਾਨੂੰ ਬੰਨ ਤਿਆ ਕੱਪੜੇ ਫਾੜ ਕੇ ਬੇਇੱਜ਼ਤੀ ਕੀਤੀ ਫਿਰ ਉਸ ਤੋਂ ਬਾਅਦ ਬਹੁਤ ਸਮੋਕੇ ਤੇ ਪਹੁੰਚੀ ਜੀ ਪੁਲਿਸ ਆਈ ਸੀ ਪਹਿਲਾਂ ਦੋ ਮੁਲਾਜ਼ਮ ਆਏ ਸੀ ਉਹਨਾਂ ਦੇ ਕਹਣੇ ਤੋਂ ਉਹਨਾਂ ਨੇ ਨਹੀਂ ਛੱਡਿਆ ਫਿਰ ਦੂਜੀ ਵਾਰ ਗੱਡੀ ਲੇਡੀਜ਼ ਪੁਲਿਸ ਦੀ ਆਈ ਹੈ ਫਿਰ ਲੇਡੀਜ਼ ਪੁਲਿਸ ਨੇ ਹੀ ਮੈਨੂੰ ਛਡਾਇਆ ਫਿਰ ਤੁਹਾਨੂੰ ਅਧਿਕਲ ਕਰਾਇਆ ਹਾਂ ਹਾਂ ਜੀ ਦਾਖਲ ਕਰਾਇਆ ਉਹ ਹੱਥੋਂ ਤੁਹਾਨੂੰ ਫੋਟੋ ਰੈਫਰ ਕਰਦੇ ਹਾਂ ਹਾਂ ਜੀ ਚੋਟਾਂ ਲੱਗਿਆ ਨੇ ਮੈਨੂੰ ਗੂ ਸਰ ਜੀ ਜਿਹੜਾ ਇਹ ਕੁੱਟਮਾਰ ਵਾਲਾ ਮਾਮਲਾ ਦਰਜ ਕੀਤਾ ਹੈਗਾ ਜਾਂ ਵੀਡੀਓ ਵਾਇਰਲ ਹੋ ਰਹੀ ਉਹਦੇ ਬਾਰੇ ਜਾਣਕਾਰੀ ਦਿਓ ਸਰ ਹਾਂ ਜੀ ਜਿਹੜੀ ਚੰਸੂਏ ਕੁੱਟਮਾਰ ਦਾ ਮਾਮਲਾ ਹੋਇਆ ਸੀ ਉਹਦੇ ਸੰਬੰਧੀ ਅਸੀਂ ਦੋ ਬੰਦੇ ਅਰੈਸਟ ਕਰ ਲਏ ਆ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਕੀ ਮਾਮਲਾ ਕੀ ਸੀਗਾ ਸਰ ਮਾਮਲਾ ਸਰ ਜਿਹੜਾ ਜਿਹੜੀ ਜਨਾਨੀ ਬਣੀ ਹੀ ਇਹਨਾਂ ਨੇ ਉਹਦਾ ਬੇਟਾ ਉਹਨਾਂ ਦੀ ਨੂੰ ਨੂੰ ਪੁਝਾਰੇ ਲੈ ਗਿਆ ਸੀ ਉਹ ਸੰਬੰਧੀ ਇਹਨਾਂ ਨੇ ਉਹਦੀ ਜਿਹੜੀ ਉਹਦੀ ਮਾਂ ਵਾਲੀ ਮੁੰਡੇ ਦੀ ਅੱਛਾ ਜਿਹੜਾ ਮੁੰਡਾ ਭਜਾ ਕੇ ਲੈ ਗਿਆ ਫਰਾਰ ਹੈ ਉਹ ਫਰਾਰ ਹੈ ਜੀ ਇਹਦੀ ਔਰਤ ਦੀ ਉਮਰ ਕਿੰਨੀ ਹੈ ਜਿਹਦੀ ਕੁੱਟਮਾਰ ਹੋਈ ਆ ਔਰਤ ਦੀ ਉਮਰ ਹੋਣੀ 45 ਦੇ 45 50 ਦੇ ਨੇੜੇ ਦੇ ਨੇੜੇ ਤੇ ਜਿਹੜੇ ਜਿਹੜੇ ਨੇ ਕੁੱਟਮਾਰ ਕਰਕੇ ਜੀ ਉਹਨਾਂ ਦੀ ਉਮਰ ਕਿੰਨੀ ਹੈ ਉਹਨਾਂ ਦੀ ਵੀ ਹੈ ਨਹੀਂ ਇਹ ਨੇੜੇ ਦੇ ਨੇੜੇ ਆ ਤੇ ਇਹ ਆਪਸ ਆਪਸ ਗੁਆਂਢੀ ਐ ਆਪਸ ਹੀ ਗੁਆਂਢੀ ਐ ਵੀ ਆ ਰਿਸ਼ਤੇਦਾਰ ਵੀ ਆਪਸ ਦੇ ਅੱਛਾ ਹਾਂ ਜੀ ਤੇ ਉਹ ਜਿਹੜੀ ਭਜਾ ਕੇ ਲੈ ਗਿਆ ਜਿਹਨਾਂ ਨੇ ਉਹ ਕਿੰਨੇ ਉਹ ਕਿੰਨੇ ਬੱਚਿਆਂ ਦੀ ਮਾਂ ਐ ਦੋ ਦੋ ਬੱਚਿਆਂ ਦੀ ਮਾਂ ਐ ਹਾਂ ਤੁਹਾਡੇ ਦਾ ਤਬਦੀਸ਼ ਜਾਰੀ ਹੈ ਤਬਦੀਸ਼ ਜਾਰੀ ਹੈ ਜੀ ਅੱਜ ਮਾਨਯੋਗ ਅਦਾਲਤ ਵਿੱਚ ਹੁਣ ਇਹਨਾਂ ਨੂੰ ਪੇਸ਼ ਕਰਕੇ ਹੁਣ ਇਹ ਰਿਮਾਂਡ ਲਵਾਂਗੇ ਜਿਹੜੇ ਬਾਕੀ ਦੋਸ਼ੀ ਆ ਉਹਨਾਂ ਨੂੰ